ਮੈਂ ਲਾਹੌਰ 'ਚ ਰਹਿਣਾ, ਪ੍ਰੋਫੈਸਰ ਅਮੀਨ ਚੌਹਾਨ ਬੋਲਦਾ। ਮੇਰੀ ਕਹਾਣੀ ਵੀ ਭਾਰਤ ਪਾਕਿਸਤਾਨ ਦੇ ਬਟਵਾਰੇ ਵਾਂਗ ਵੰਡੀ ਹੋਈ ਹੈ। ਰਹਿੰਦਾ ਮੈਂ ਲਾਹੌਰ ਦੇ ਵਿੱਚ ਹਾਂ, ਪਰ ਮੇਰਾ ਦਿਲ ਚੜ੍ਹਦੇ ਪੰਜਾਬ ਨੂੰ ਲੂਚਦਾ ਹੈ। ਕਹਿੰਦੇ ਨੇ ਕਿ ਸਰਹੱਦ ਵੰਡਣ ਤੋਂ ਬਾਅਦ ਦਿਲ ਦੀ ਸਾਂਝ ਖਤਮ ਨਹੀਂ ਹੋ ਪਾਈ, ਦੂਰ ਜ਼ਰੂਰ ਹੋਏ ਪਰ ਯਾਦ ਖਤਮ ਨਹੀਂ ਹੋ ਪਾਈ। ਇਹ ਕਹਾਣੀ ਪ੍ਰੋਫੈਸਰ ਅਮੀਨ ਚੌਹਾਨ ਦੀ, ਜਿਹੜੇ ਇਸ ਵੇਲੇ ਲਾਹੌਰ ਦੇ ਵਿੱਚ ਰਹਿੰਦੇ ਨੇ ਪਰ ਯਾਦ ਸਰਹੱਦ ਪਾਰ ਦੇ ਪੰਜਾਬ ਨੂੰ ਕਰਦੇ ਨੇ। ਡੇਰਾ ਬਾਬਾ ਨਾਨਕ ਤੋਂ ਕੁਝ ਦੂਰੀ ਤੇ ਵਸਿਆ ਉਹਨਾਂ ਦਾ ਪਿੰਡ ਘੁਮਾਣ, ਜਿਸ ਨੂੰ ਉਹ ਜਿਉਂਦੇ ਜੀ ਵੇਖਣਾ ਚਾਹੁੰਦੇ ਸਨ, ਜਿਸ ਦਾ ਜ਼ਿਕਰ ਉਹਨਾਂ ਪਾਕਿਸਤਾਨ ਦੇ ਉੱਘੇ ਪੱਤਰਕਾਰ ਨਾਸਰ ਢਿੱਲੋਂ ਦੇ ਖਾਸ ਪ੍ਰੋਗਰਾਮ ਦੇ ਦੌਰਾਨ ਕੀਤਾ, ਜਿੱਥੇ ਉਹਨਾਂ ਦਾ ਰਾਬਤਾ ਜਰਮਨੀ 'ਚ ਰਹਿੰਦੇ ਪਲਵਿੰਦਰ ਸਿੰਘ ਢਿੱਲੋਂ ਦੇ ਨਾਲ ਹੋਇਆ, ਕਿਉਂਕਿ ਪਲਵਿੰਦਰ ਸਿੰਘ ਵੀ ਡੇਰਾ ਬਾਬਾ ਨਾਨਕ ਦੇ ਹੀ ਵਸਨੀਕ ਨੇ। ਉਹਨਾਂ ਆਪਣੇ ਦੋਸਤ ਗੁਰਕਿਰਪਾਲ ਨੂੰ ਆਖਿਆ ਤੇ ਉਮੀਦ ਕੀਤੀ ਕਿ ਹੋ ਸਕੇ ਤਾਂ ਪ੍ਰੋਫੈਸਰ ਅਮੀਨ ਚੌਹਾਨ ਦੇ ਜੱਦੀ ਪਿੰਡ ਜਾ ਕੇ ਉਹਨਾਂ ਨੂੰ ਉਹਨਾਂ ਦਾ ਪਿੰਡ ਵਿਖਾਇਆ ਜਾਵੇ। ਜਰਮਨੀ 'ਚ ਰਹਿੰਦੇ ਪਲਵਿੰਦਰ ਦੇ ਵੱਲੋਂ ਗੁਰਕਿਰਪਾਲ ਨੂੰ ਅਪੀਲ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਘੁਮਾਣ ਪਿੰਡ ਦਾ ਦੌਰਾ ਕੀਤਾ ਤੇ ਇਸ ਦੌਰਾਨ 92 ਸਾਲ ਦੇ ਬਜ਼ੁਰਗ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ, ਜਿਨ੍ਹਾਂ ਨੇ ਪ੍ਰੋਫੈਸਰ ਅਮੀਨ ਚੌਹਾਨ ਦੇ ਘਰ ਬਾਰੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਤੇ ਉਹਨਾਂ ਨੇ ਦੱਸਿਆ ਕਿ ਪ੍ਰੋਫੈਸਰ ਚੌਹਾਨ ਦੇ ਦਾਦਾ ਤੋਂ ਉਹਨਾਂ ਨੇ ਹਕੀਮੀ ਸਿੱਖੀ ਹੈ ਤੇ ਉਹਨਾਂ ਨੇ ਕੈਮਰੇ ਦੇ ਅੱਗੇ ਕੁਝ ਯਾਦਾਂ ਤਾਜ਼ੀਆਂ ਕੀਤੀਆਂ।
ਉਹਦੇ ਵਿੱਚ ਉਹਨਾਂ ਦਾ ਨਾਮ ਵੀ ਆ ਗਿਆ। ਉਹਨਾਂ ਨੇ ਆਪਣੇ ਦੁਕਾਨ ਤੇ ਲਿਖ ਕੇ ਸ਼ੇਰ ਰੱਖਿਆ ਹੁੰਦਾ ਸੀਗਾ ਹਕੀਮ ਮੌਲਾ ਬਖਸ਼ ਨੇ। ਅੱਛਾ, ਅੱਛਾ। ਹਾਂ, ਆਪਣੀ ਕਿਤਾਬ ਜਿਹੜੀ ਸੀ ਨਾ, ਕਿਤਾਬ ਪੜ੍ਹਦੇ ਹੁੰਦੇ, ਉਹਦੇ ਤੇ ਲਿਖਿਆ ਹੁੰਦਾ ਸੀ ਕਿ ਸਾਡੇ
ਉਸ ਪਿੰਡ ਦੇ ਦੌਰੇ ਦੌਰਾਨ ਪ੍ਰੋਫੈਸਰ ਅਮੀਨ ਦਾ ਘਰ ਦਾ ਨਵਾਂ ਬਣ ਚੁੱਕਾ ਸੀ, ਪਰ ਇੱਕ ਦਰਵਾਜ਼ਾ ਅੱਜ ਵੀ ਯਾਦਾਂ ਸਮੋਈ ਬੈਠਾ ਸੀ। ਉਹ ਦਰਵਾਜ਼ਾ ਉਤਾਰ ਕੇ ਪਾਕਿਸਤਾਨ ਨੂੰ ਭੇਜਣ ਦੀ ਤਿਆਰੀ ਤਾਂ ਸੀ, ਪਰ ਕਰੋਨਾ ਦੇ ਕਾਰਨ ਵਪਾਰ ਬੰਦ ਤੇ ਉਹ ਦਰਵਾਜ਼ਾ ਇੱਥੇ ਹੀ ਰਹਿ ਗਿਆ। ਜਦੋਂ ਜਰਮਨੀ ਦੇ ਵਿੱਚ ਰਹਿੰਦੇ ਪਲਵਿੰਦਰ ਹੁਣ ਆਪਣੇ ਪਿੰਡ ਪਹੁੰਚੇ ਤਾਂ ਉਹਨਾਂ ਵੱਲੋਂ ਲਹਿੰਦੇ ਪੰਜਾਬ ਦੇ ਵਿੱਚ ਰਹਿੰਦੇ ਪ੍ਰੋਫੈਸਰ ਸਾਹਿਬ ਨੂੰ ਤੋਹਫ਼ਾ ਭੇਟ ਕਰਨ ਲਈ ਉਹ ਖੁਦ ਸੱਤ ਸਮੁੰਦਰੋਂ ਪਾਰ, ਸਰਹੱਦ ਪਾਰ ਲਾਹੌਰ ਪਹੁੰਚੇ।
ਘਰ ਹੀ ਰੋਟੀ ਚੱਕਿਆ। ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਆ। ਹੈਂ।
ਆਪਣੇ ਘਰ ਦੀਆਂ ਦਰਾਂ ਦੀ ਨਿਸ਼ਾਨੀ ਦੇਖ ਪ੍ਰੋਫੈਸਰ ਅਮੀਨ ਚੌਹਾਨ ਦੀਆਂ ਅੱਖਾਂ ਭਰ ਆਈਆਂ। ਉਹਨਾਂ ਦੇ ਕੋਲ ਇਹ ਖੁਸ਼ੀ ਸਾਂਝੀ ਕਰਨ ਦੇ ਲਈ ਸਿਰਫ ਅੱਖਾਂ ਦੇ ਵਿੱਚ ਹੰਝੂ ਸਨ ਤੇ ਸ਼ਬਦ ਬਹੁਤ ਘੱਟ।
ਭਾਰਤ ਵਾਲੇ ਪਾਸਿਓਂ ਪਹੁੰਚੇ ਗੁਰਕਿਰਪਾਲ ਤੇ ਜਰਮਨੀ ਤੋਂ ਆਏ ਪਲਵਿੰਦਰ ਸਿੰਘ ਢਿੱਲੋਂ ਤੇ ਪ੍ਰੋਫੈਸਰ ਅਮੀਨ ਚੌਹਾਨ ਕਰਤਾਰਪੁਰ ਕੋਰੀਡੋਰ ਤੇ ਇਕੱਠੇ ਹੋਏ ਤੇ ਰੱਜ ਕੇ ਦਿਲ ਦੀਆਂ ਗੱਲਾਂ, ਅਰਮਾਨ ਸਾਂਝੇ ਕੀਤੇ।
ਕੱਲ੍ਹ ਇਹ ਮੇਰੇ ਘਰ ਦਾ, ਮੇਰੇ ਪੜਦਾਦਾ ਜੀ ਦੇ ਹੱਥ ਦਾ ਲੱਗਾ ਹੋਇਆ ਦਰਵਾਜ਼ਾ ਕੱਲ੍ਹ ਲਾਹੌਰ ਮੇਰੇ ਕੋਲ, ਮੇਰੇ ਘਰ ਪਹੁੰਚ ਗਇਆ। ਔਰ ਇਤਨਾ ਸਸਪੈਂਸ ਦੋਸਤਾਂ ਨੇ ਮੇਰੇ ਵਾਸਤੇ ਕ੍ਰੀਏਟ ਕੀਤਾ ਸੀ ਕੱਲ੍ਹ ਕਿ ਸਭ ਨੂੰ ਪਤਾ ਸੀ, ਲੇਕਿਨ ਮੈਨੂੰ ਨਹੀਂ ਸੀ ਪਤਾ। ਇਹ ਪਤਾ ਸੀ ਕਿ ਪਲਵਿੰਦਰ ਸਾਹਿਬ ਆ ਰਹੇ ਨੇ, ਲੇਕਿਨ ਇਹ ਨਹੀਂ ਸੀ ਪਤਾ ਕਿ ਦਰਵਾਜ਼ੇ ਸਮੇਤ ਆ ਰਹੇ ਨੇ ਔਰ ਦਰਵਾਜ਼ਾ ਲਾਹੌਰ ਪਹੁੰਚ ਚੁੱਕਿਆ ਹੈ। ਜਦੋਂ ਇਹਨਾਂ ਨੇ ਆ ਕੇ ਬੈਲ ਦਿੱਤੀ ਹੈ, ਮੇਰੇ ਨਾਲ ਗਲੇ ਮਿਲੇ ਨੇ, ਬੜੇ ਖੁਸ਼ ਹੋਏ ਨੇ ਤੇ ਮੈਂ ਇੱਕਦਮ ਇਹਨਾਂ ਨੇ ਕਿਹਾ, "ਚੌਹਾਨ ਸਾਹਿਬ, ਤੁਹਾਡਾ ਦਰਵਾਜ਼ਾ।" ਤੇ ਤੁਸੀਂ ਯਕੀਨ ਕਰੋ ਕਿ ਉਹ ਇੱਕ ਲਮਹਾ ਜਿਹੜਾ ਸੀ ਮੇਰੇ ਵਾਸਤੇ ਇਤਨਾ ਕੀਮਤੀ ਸੀ ਔਰ ਇਤਨਾ ਇਮੋਸ਼ਨਲ ਸੀ ਕਿ ਮੈਂ ਉਸ ਦਰਵਾਜ਼ੇ ਨੂੰ ਚੁੰਮਦਾ ਰਿਹਾ ਔਰ ਮੇਰੇ ਆਂਸੂ ਜਾਰੀ ਸਨ ਔਰ ਮੈਨੂੰ ਸਾਰੇ ਵੱਡੇ ਯਾਦ ਆ ਰਹੇ ਸਨ ਕਿ ਕਾਸ਼ ਅੱਜ ਮੇਰੇ ਦਾਦਾ, ਵਾਲਿਦ, ਤਾਇਆ ਅਗਰ ਉਹ ਜ਼ਿੰਦਾ ਹੁੰਦੇ ਤੇ ਕਿਤਨੇ ਖੁਸ਼ ਹੁੰਦੇ।
ਖੁਆਇਸ਼ ਸੀ ਕਿ ਇੱਕ ਵਾਰ ਆਪਣਾ ਘਰ ਦੇਖਾਂ, ਜਿੱਥੇ ਬਚਪਨ ਬੀਤਿਆ, ਪਰ ਸਰਹੱਦਾਂ ਨੇ ਕੁਝ ਮੀਲਾਂ ਦੀ ਦੂਰੀ ਨੂੰ ਕਈ ਮੀਲ ਫਾਸਲਿਆਂ ਦੇ ਵਿੱਚ ਤਬਦੀਲ ਕਰ ਦਿੱਤਾ। ਚੜ੍ਹਦੇ ਪੰਜਾਬ ਵੱਲ ਮੇਰਾ ਅੱਜ ਵੀ ਪਿਆਰ ਹੈ, ਮੇਰੀ ਰੂਹ ਵੀ ਉਸ ਪਾਰ ਤੇ ਮੇਰਾ ਘਰ ਵੀ ਉਸ ਪਾਰ ਹੈ। ਸ਼ਬਦ ਨਹੀਂ ਮੇਰੇ ਕੋਲ, ਮੈਂ ਆਖਾਂ ਕੀ, ਮੇਰਾ ਦਿਲ ਤੇ ਮੇਰੀ ਜਾਨ ਵੀ ਉਸ ਪਾਰ ਹੈ।